ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਤਿੰਨ ਕੱਟੀਆਂ ਤੁਹਾਨੂੰ ਦਿਖਾਉਣ ਲੱਗਿਆ, ਤਿੰਨੇ ਹੀ ਲਗਭਗ ਮੁਰ੍ਹਾ ਨਸਲ ਦੇ ਵਿੱਚ ਪੈਂਦੇ। ਜਿਵੇਂ ਲਾਸਟ ਵਾਲੀ ਕੱਟੀ ਜਿਹੜੀ ਵੱਡੀ ਹੈ, ਗੱਭਣ ਹੋਣ ਦੇ ਕਾਬਲ ਆ ਤੇ ਜੈਡ ਬਲੈਕ ਆ, ਠੀਕ ਆ। ਆਹ ਦੋ ਕੱਟਾਂ ਲਗਭਗ ਸਾਲ ਸਾਲ ਸਵਾ ਸਵਾ ਸਾਲ ਦੀਆਂ ਹੋਣਗੀਆਂ ਤੇ ਸਾਰਿਆਂ ਕੱਟਾਂ ਖੀਰੀਆਂ ਤੇ ਥਣ ਤੁਹਾਨੂੰ ਚਾਰ ਚਾਰ ਹੀ ਮਿਲਣਗੇ। ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ ਤੇ ਖਰੀਦਣ ਵਾਲਾ ਭਰਾ ਕੋਲ ਲਿਆ ਕੇ ਜਾਂ ਕਿਸੇ ਵੀ ਢੰਗ ਤੋਂ ਤਸੱਲੀ ਉਹ ਕਰ ਸਕਦਾ, ਠੀਕ ਹੈ। ਤੇ ਬਾਕੀ ਨਾਲ ਦੀ ਨਾਲ ਆਪਣੇ ਚੈਨਲ Bhag Singh farm subscribe ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਦੀ ਰਹੇ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਲੱਖਾ ਜੀ। ਵਧੀਆ ਬਾਈ, ਕਿਰਪਾ ਮਾਲਕ ਦੀ।
ਚੌਥੇ ਦਿਨ ਆਪਣੇ ਘਰੋਂ ਤਿੰਨ ਕੱਟਾਂ ਸੀ, ਉਹਦੇ ਦੋ ਸੀ ਆਪਣੇ ਕੋਲੇ ਬਈ ਗਿਆ ਸੀਗਾ ਵੀਹਾਂ ਮਿੰਟਾਂ 'ਚ ਬਈ ਗਿਆ,
ਦੋ ਕੱਟੀਆਂ ਸੀਗੀਆਂ ਜੀ ਵੀਹ ਮਿੰਟਾਂ 'ਚ ਬਾਈ। ਉਹ ਛੋਟੀ ਕੱਟੀ ਦਾ ਬਾਈ ਹਜੇ ਵੀ ਐਂ ਹੋ ਗਿਆ ਵੀ ਕਮਲਿਆਂ ਵਾਂਗੂ ਲੋਕ ਹਜੇ ਫੋਨ ਆਈ ਜਾਂਦੇ ਬਾਈ ਯਾਰ। ਜਿਹੜਾ ਛੋਟਾ ਬੱਚਾ ਸੀਗਾ ਉਹਦਾ ਹਜੇ ਵੀ ਫੋਨ ਲਾਈ ਜਾਂਦੇ ਲੋਕ ਯਾਰ।
ਮਤਲਬ ਚਾਰ ਦਿਨ ਵੀਡੀਓ ਪਾਈ ਨਾ, ਛੋਟਾ ਬੱਚਾ ਸੀ ਆਪਾਂ। ਹੂੰ ਤੇ ਮਤਲਬ ਨਾਲ ਦੀ ਨਾਲ ਵਿਕ ਗਿਆ ਸੀ ਮਾਲ ਹਨਾ।
ਨਾਲ ਦੀ ਨਾਲ ਵੀਹ ਮਿੰਟਾਂ 'ਚ ਬਾਈ।
ਠੀਕ ਹੈ, ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਸੁਖਵਿੰਦਰ ਸਿੰਘ ਆ ਬਾਈ, ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਹੈ, ਸੱਤ ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ ਆਪਾਂ ਨੂੰ।
ਹਾਂਜੀ ਠੀਕ ਹੈ ਜੀ, ਹਾਂਜੀ ਠੀਕ ਹੈ ਜੀ। ਤੇ ਸੰਪਰਕ ਨੰਬਰ?
ਨੇੜੇ ਦੇ ਪਿੰਡ ਬੱਲੋ ਬਦਿਆਲਾ, ਕੜੈਲਾ ਕੜੈਲੀ।
ਠੀਕ, ਤੇ ਸੰਪਰਕ ਨੰਬਰ?
ਮੋਬਾਈਲ ਨੰਬਰ ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਸਥਾਨ ਸਾਰਾ ਚਾਚਾ ਜੀ।
ਥਣ ਚਾਰਾਂ ਦੇ ਫੁੱਟ ਹੋਣਗੇ, ਫੁੱਟ ਸਾਂ ਕੋਈ ਨਹੀਂ ਬਾਈ, ਚਾਰ ਚਾਰ ਹੀ ਮਿਲਣਗੇ ਤੇ ਦੰਦੋ ਖੀਰੀਆਂ।
ਠੀਕ ਹੈ, ਠੀਕ ਆ ਜੀ।
ਹਾਂ
ਆਪਾਂ ਪਹਿਲਾਂ ਪਹਿਲੀ ਕੱਟੀ ਥਾਣ ਪਸੰਦ ਦਿਖਾਈ ਦੇਣਾ ਇੱਥੋਂ। ਝੋਲੀ ਬੜੀ ਚੰਗੀ ਹੈ ਕਰਮ ਵਾਲੀ ਦੀ, ਬਣਾ ਲਈ ਆ।
ਬਾਕੀ ਬਈ ਕੱਟੀਆਂ ਬਰੀਕੀ ਵਾਲੀਆਂ ਤਿੰਨੇ ਲੱਖਿਆ, ਐ ਨਹੀਂ ਹੈਗੀਆਂ ਵੀ ਉਰਲੀਆਂ ਪੁਰਲੀਆਂ ਮੰਗੀਆਂ ਜਾਂਦੀਆਂ ਹੋਣਗੀਆਂ।
ਹੂੰ
ਆਪਣੇ ਪਿੰਡੋਂ ਲਈਆਂ ਮੰਗੀਆਂ ਵੀ ਦਿਖਾ ਦੇ ਬੰਦੇ ਨੂੰ, ਪੰਦਰਾਂ ਪੰਦਰਾਂ ਕਿਲੋ ਨੇ ਕੱਟੀਆਂ।
ਹੂੰ ਠੀਕ ਆ, ਠੀਕ ਆ।
ਹਾਂ ਆਹ ਕੱਟੀ ਦਾ ਰਿਕਾਰਡ ਦੱਸਿਆ ਆਪਾਂ ਨੂੰ, ਆਪਾਂ ਦੱਸ ਵੀ ਦੇਵਾਂਗੇ ਕੱਲੀ ਦਾ।
ਤੇ ਜਿਵੇਂ ਆ ਠੀਕ ਹੈ, ਠੀਕ ਹੈ।
ਹਾਂ ਇਹਨਾਂ ਦਾ ਪਤਾ ਨਹੀਂ, ਇੱਥੋਂ ਕਰ ਲਓ ਜੀ।
ਇੱਥੋਂ ਸਟਾਰਟ ਕਰ ਲਈ ਪਹਿਲੇ ਨੰਬਰ ਤੋਂ। ਪਹਿਲੇ ਨੰਬਰ ਵਾਲੀ ਕੱਟੀ ਕਿੰਨੀ ਕੁ ਉਮਰ ਦੀ ਹੈ ਇਹ?
ਇਹ ਬਈ ਹੋਏਗੀ ਆ ਵੀ ਚੌਦਾਂ ਪੰਦਰਾਂ ਮਹੀਨਿਆਂ ਦੀ, ਸਾਲ ਸਵਾ ਸਾਲ ਦੇ ਅੰਦਾਜ਼ੇ ਲਾ ਲਾ।
ਬਸ ਉਹੀ ਸਾਲ ਸਵਾ ਸਾਲ ਦੇ ਘੇਰੇ ਚ ਆ ਗਈ। ਠੀਕ ਹੈ, ਲੈ ਤੋਰੇ ਮਾੜੇ ਖੋਲ ਕੇ ਥਾਣ ਤੁਹਾਨੂੰ ਮਿੱਤਰੋ ਆਪਾਂ ਦਿਖਾਤੇ।
ਹਾਂ ਹਾਂਜੀ,
ਤੇ ਪੂਛ ਲਗਭਗ ਮੰਨ ਕੇ ਵੀ ਦੋ ਕੁ ਇੰਚ ਚਿੱਟੀ ਹੋਣੀ ਹੈਗੀ।
ਮੁਰਾ ਜੀ ਪੈਂਦੀਆਂ ਵਾ, ਦੋ ਦੋ ਇੰਚੀ ਆ ਬਾਈ।
ਹਾਂ ਹੈ ਮੁਰ੍ਹਾ ਦੇ ਵਿੱਚ ਹੀ ਆ।
ਹਾਂ
ਐ ਤੁਹਾਨੂੰ ਸਿੰਗਾਂ ਦੀ ਬਣਤਰ ਦਿਖਾ ਦਿੰਦਾ, ਫੇਸ ਕੁਆਲਿਟੀ, ਬਿਲਕੁਲ ਛੋਟਾ ਜਿਹਾ ਮੂੰਹ ਹੈਗਾ ਤੇ ਨਾਲ ਦੇ ਕਰਮ ਵਾਲੇ ਸਿੰਗ ਵੀ ਜਿਹੜਾ ਮੋੜਦੀ ਆਉਂਦੀ ਹੈ ਨਾ। ਤੇ ਸਰੀਰ ਦੀ ਬਣਾਵਟ, ਲੰਬਾਈ ਬੜੀ ਸੋਹਣੀ ਹੈ ਕਰਮ ਵਾਲੀ ਦੀ।
ਬਹੁਤ ਚੰਗੀ ਆ ਬਾਈ।
ਹਾਂ ਬਾਕੀ ਝੋਲੀ ਵੀ ਬੜੀ ਚੰਗੀ ਹੈ ਕਰਮ ਹਨਾ।
ਹਾਂ ਲੰਮੀ ਲਾਂਝੀ ਆ, ਕੱਦ ਵਾਲੀ ਐ ਨਹੀਂ ਹੈ ਵੀ ਜੁੜੀ ਜੀ ਹੋਊਗੀ।
ਹਾਂ ਐ ਨਹੀਂ ਹੈ ਨਾ।
ਹਾਂ ਸਮੀਆਂ ਮੈਂ ਕੱਟੀਆਂ ਬਾਈ,
ਹੂੰ ਸਹੀ ਆ, ਸਹੀ ਆ। ਬਸ ਥੋੜਾ ਇੰਨੀ ਕੁ ਦਿੱਕਤ ਆਇਆ ਵੀ ਪਹਿਲਾਂ ਆਪਾਂ ਸੰਗਲੀ ਪਾਈ ਹੁੰਦੀ ਆਪਾਂ ਤੇ ਲਿਆਰਾ ਪਾਲਿਆ ਉਹ ਤੁਰਨ।
ਬਾ ਮੂਰੀ ਤੁਰਦੀਆਂ ਘੱਟ ਆ, ਇਹਦਾ ਕਰਕੇ ਹੋ ਜਾਂਦਾ।
ਹਾਂ ਉਹ ਐ ਬਿੰਗ ਵਾਲ ਜੇ ਪਾਉਣ ਲੱਗ ਜਾਂਦੀਆਂ ਨਾ ਸਿੱਧੀਆਂ ਖੜਨ ਨਾ।
ਹਾਂ ਹਾਂ
ਹਾਂ ਤੇ ਕੱਟੀ ਸੋਹਣੀ ਆ ਗਈ ਮਿੱਤਰੋ। ਤੇ ਅੱਗੇ ਆਪਣੇ ਕੋਲ ਕੱਟੀ ਦੋ ਨੰਬਰ ਹੈ ਨਾ।
ਆ ਇਹਦੀ ਸਿੰਘ ਸਿੰਘ ਨੇੜੇ ਹੋ ਕੇ ਦਿਖਾ ਦੇ ਬੂਥੀ ਬਾਥੀ ਕੱਟੀ ਦੀ ਬਾਈ ਇਹਦੀ ਵੀ ਲੱਖੇ।
ਇਹ ਕਿੰਨੀ ਕੁ ਉਮਰ ਦੀ ਆ?
ਇਹ ਬਾਈ ਸੋਲਾਂ ਮਹੀਨਿਆਂ ਦਾ ਬੱਚਾ, ਮਹੀਨੇ ਦਾ ਫਰਕ ਹੈ, ਮਹੀਨੇ ਦੋ ਮਹੀਨਿਆਂ ਦਾ।
ਬਸ ਉਹਦੋਂ ਮਹੀਨਾ ਦੋ ਮਹੀਨੇ ਵੱਡੀ ਆ। ਹਾਂ ਲੈ ਤੁਹਾਨੂੰ ਆਪਾਂ ਥਾਂ ਦਿਖਾ ਦੇ ਕੱਟੀ ਦੇ। ਹੂੰ ਥਣ ਵੀ ਚਾਰ ਵਾਲੇ ਸੋਹਣੇ ਗੈਪ 'ਚ ਲੱਗੇ ਵੇ। ਤੇ ਬਾਕੀ ਸਰੀਰ ਦੀ ਬਣ ਚਮਕਦਾ ਕੀ ਕਰਮ ਵਾਲੀ ਕਾਫੀ।
ਹੱਡਾਂ ਪੈਰਾਂ ਦੀ ਖੁੱਲੀ ਆ, ਵਜਨ ਫੁੱਲ ਆ, ਚਮਕਦਾ ਉਂਕ ਵਾਲੀ ਆ, ਵਜਨ ਵਾਲੀ ਆ ਬਾਈ।
ਹੂੰ ਅਸੀਂ ਤੋੜ ਕੇ ਦਿਖਾਇਆ, ਫਿਰ ਨਾਲ ਦੀ ਨਾਲ ਤੁਹਾਨੂੰ ਆਪਾਂ ਰੇਟ ਕਰਦੇ ਹਾਂ ਕੱਟਾਂ ਦੇ ਆਪਾਂ। ਲੰਬਾਈ ਨੂੰ ਵੀ ਕਰੋ ਨਿਗਾਹ। ਹੂੰ ਬਣਤਰ ਹੀ ਸੋਹਣੇ ਸਰੀਰ ਦੇ ਨਾ, ਸੰਧੀ ਬੜੀ ਚੰਗੀ ਇਹਦੇ ਨਾਲੋਂ।
ਹਾਂ ਤੋਰਨੀ ਤਰਨੀ ਸਾਰਾ ਕੁਛ ਬਾਈ ਇੱਕ ਨੰਬਰ ਆ, ਖੜਨੀ ਖੁੜਨੀ ਕੱਟੀ ਦੀ।
ਹੂੰ ਸਹੀ ਆ, ਸਹੀ ਆ। ਹਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਨਾ ਇਸ ਤਰ੍ਹਾਂ।
ਹਾਂ
ਠੀਕ ਆ।
ਤੇ ਫਿਰ ਆਪਾਂ ਸੁਖਵਿੰਦਰ ਬਾਈ ਇਹਨਾਂ ਦਾ ਰੇਟ ਛੋਟਾ,
ਬਾਈ ਜੋੜੇ ਦਾ ਕਰ ਦਿੰਨੇ ਆਪਾਂ, ਜੇ ਕਿਨੇ ਲੋਡੀ ਲੈਣੀ ਤਾਂ ਹੋ ਜਾ ਵੀ ਹੋ ਜਾਊਗਾ।
ਹਾਂ ਕੱਲੀ ਕੱਲੀ ਦਾ ਹੋ ਜਾਈ।
ਇਹ ਜੋੜੇ ਦਾ ਕੱਲੀ ਕੱਲੀ ਦਾ ਬਾਈ ਬਾਈ ਹਜ਼ਾਰ ਰੁਪਈਆ ਤੇ ਜੋੜੇ ਦਾ ਹੈਗਾ ਬਿਆਲੀ ਹਜ਼ਾਰ ਰੁਪਈਆ,
ਹੂੰ ਇੱਕੀ ਇੱਕ ਹਜ਼ਾਰ ਹੋ ਜੂ ਫਿਰ, ਚਾਲੀ ਕਰਦੇ ਫਿਰ ਜੋੜੇ ਦਾ ਫਿਰ, ਬਾਕੀ ਵਾਧਾ ਘਾਟਾ ਮੌਕੇ ਤੇ।
ਇੱਕੀ ਇੱਕੀ ਹਜ਼ਾਰ ਰੁਪਈਆ। ਚੱਲ ਚਾਲੀ ਕਰਦੇ, ਬਾਕੀ ਬਾਹਲਾ ਨਹੀਂ ਹੋਣਾ ਬਾਈ, ਮੁੜ ਕੇ ਵਾਲਾ ਲੱਖੇ ਕਹਿਣ ਲੱਗ ਜਾਂਦਾ ਬਾਈ ਇੰਨਾ ਹਨਾ, ਫਿਰ ਇਦੂ ਘੱਟ ਨਹੀਂ ਹੋਣਾ, ਛੋਟ ਛੱਪਾ ਹੋ ਜਾਊਗਾ।
ਹਾਂ ਨਹੀਂ ਕੱਟੀਆਂ, ਹਾਂ ਕੱਟੀਆਂ ਸੋਹਣਾ।
ਕੱਟੀਆਂ ਚੰਗੀਆਂ ਪੁਲੀਆਂ ਵੀ ਵਜਨ ਵਾਲੀਆਂ ਕੱਟੀਆਂ, ਇਹ ਸਿਆਸਤ ਛੇ ਸੱਤ ਮਹੀਨਾ ਟੀਕੇ ਲੈ ਲੈਣੀਆਂ ਦੋਨੇ।
ਹੂੰ ਠੀਕ ਹੈ ਜੀ।
ਹਾਂ
ਤੇ ਕੱਟੀ ਦੇਖ ਸਕਦੇ ਮਿੱਤਰੋ, ਸੋਹਣੀ ਆਹ ਕੱਟੀ ਦਾ ਬਾਈ ਨੂੰ ਚੰਗਾ ਬੜਾ, ਤੇ ਬਾਕੀ ਸਿੰਗਾਂ ਦੀ ਕੁਆਲਿਟੀ ਦੇ ਨਾਲ ਦੀ ਨਾਲ ਕਰਮ ਵਾਲੀ ਮੋੜ ਦੀ ਆਉਂਦੀ ਹੈ ਨਾ।
ਮੋੜਦੀ ਆਉਂਦੀ ਹੈ ਕੱਟੀ ਤਾਂ ਵੀ ਸਿੰਗ ਮੋੜਦੀ ਆਉਂਦੀ ਆ, ਇਹਦੇ ਸਿੰਗ ਛੋਟੇ ਮੋੜਨਗੇ ਜੇ।
ਹਾਂ ਹਾਂ ਇਹਦਾ ਬਰੀਕ ਸਿੰਗ ਹੋਊ ਉਦੋਂ ਵੀ।
ਹਾਂ ਇਹਦਾ ਥੋੜਾ ਜਿਹਾ ਮੋਟਾਈ ਚ ਆ, ਇਹਦਾ ਸਿੰਗ ਬਰੀਕੀ ਚ ਆ।
ਹਾਂ ਤੇ ਲੈ ਕੱਟੀਆਂ ਦੋਨੇ ਹੀ ਲਗਭਗ ਛੋਟਾ ਸੋਹਣਾ ਨੇ, ਛੋਟੀ ਉਮਰ 'ਚ ਨਹੀਂ ਹੈ। ਤੇ ਥਾਂ ਚਾਰ ਤੁਹਾਨੂੰ ਦਿਖਾਤੇ ਆਪਾਂ ਨਾ। ਤੇ ਅੱਗੇ ਅੱਗੇ ਆਪਣੇ ਕੋਲ ਤਿੰਨ ਨੰਬਰ ਝੋਟੀ ਤੇ ਆ ਗਈ ਜੈਡ ਬਲੈਕ।
ਇਹ ਬਾਈ ਲక్ష్ਮੀ ਡੇਅਰੀ ਫਾਰਮ ਵਾਲੇ ਮੋਦੀ ਦੀ ਦੱਸਿਆ ਆਪਾਂ ਨੂੰ ਬੰਦਿਆਂ ਨੇ, ਕਹਿੰਦੇ ਟੀਕਾ ਆਪਦਾ ਭਰਾਇਆ ਵਿਆ ਤੇ ਸਾਰੀ ਜੈਡ ਬਲੈਕ ਆ।
ਠੀਕ ਹੈ। ਹੂੰ
ਤੇ ਝੋਲੀ ਦਿਖਾ ਦੇ ਕੱਟੀ ਦੀ ਲੈ,
ਹੂੰ ਥਣ ਚਾਰ ਆ।
ਹਾਂ ਪੂਛ ਦਿਖਾ ਦੇ, ਫਰੋਲ ਕੇ ਵੀ ਦਿਖਾ ਦਿੰਦੇ ਆ ਲੈ।
ਹੂੰ ਵੀ ਲਾ ਹੋਏ ਤਾਂ ਠੀਕ ਹੈ, ਤਾਂ ਸਿੰਘਾਂ ਦੀ ਕੁਆਲਿਟੀ ਚੈੱਕ ਕਰ।
ਹਾਂ ਸਿੰਗੀ ਮੋੜਦੀ ਆਉਂਦੀ ਆ, ਦੰਦੋਂ ਖੀਰੀ ਆ, ਖੀਰੀ ਦੀ ਗਾਰੰਟੀ ਹੋਊਗੀ।
ਠੀਕ ਹੈ ਠੀਕ।
ਤੇ ਜੱਜਮੈਂਟ ਕਰਾ ਦੇ ਬਾਈ ਆਪਣਾ। ਕੱਦ ਮੇਰਾ ਮੰਨ ਲਾ ਵੀ ਛੇ ਫੁੱਟ ਵਾਂਗੂ ਆ,
ਹੂੰ ਹਾਈਟ ਬਹੁਤ ਸੋਹਣੀ ਕੱਟੀ ਹੈ ਨਾ।
ਹਾਈਟ ਬਹੁਤ ਸੋਹਣੀ ਆ, ਲੰਬਾਈ ਲੰਬੂਈ ਬਹੁਤ ਸੋਹਣੀ ਆ ਕੱਟੀ ਦੀ, ਬੂਥੀ ਬਾਥੀ ਸਿੰਗੀ ਦੇ ਗੁਣੀ ਮੋੜਦੀ ਆਉਂਦੀ ਆ।
ਹੂੰ ਇਹ ਨਹੀਂ ਹੈ ਵੀ ਇਕੱਲੀ ਉੱਚੀ ਹੈ, ਲੰਬੀ ਵੀ ਹੈ, ਲੰਬੀ ਵੀ ਇਹਦੇ ਨਾਲ ਉੱਚੀ ਵੀ ਹੈ ਨਾ।
ਹਾਂ ਲੰਬੀ ਵੀ ਆ, ਆਹ ਚੀਜ਼ ਵੀ ਆ, ਪੁੜਾ ਬੜਾ ਵੀ ਚੱਕਵਾਂ ਐ ਨਹੀਂ ਹੈਗਾ, ਡਿੱਗਵਾਂ ਜਿਹਾ ਪੁੜਾ ਹੋਊ ਕੱਟੀ ਦਾ।
ਹਾਂ ਹਾਂ ਸਾਰੇ ਪਾਸੇ ਵਾਲੇ ਕੱਟੀ ਤੁਹਾਨੂੰ ਦਿਖਾ ਦਿੰਦਾ ਮਿੱਤਰੋ, ਇੱਥੇ ਨਿਗਾਹ ਮਾਰ ਲਿਓ ਕੱਟੀ 'ਚ, ਸੋਹਣੀ ਆ ਨਾ। ਲੈ ਫੇਰ ਕਢਾ ਕਿਹੜਾ ਫਿਰ ਕੱਟੀ ਦਾ, ਹੁਣ ਆਪਾਂ ਤੋੜ ਕੇ ਦਿਖਾ ਦਿੰਦੇ ਮਿੱਤਰੋ ਕੱਟੀ।
ਹਾਂ
ਤੇ ਦੇਖੋ ਆਪਾਂ ਤੁਹਾਨੂੰ ਚਾਰ ਸਫੇਰ ਤੋਂ ਇੱਕ ਚੀਜ਼ ਦਿਖਾ ਦਿੰਦੇ ਹੈਗੇ, ਪਰ ਫਿਰ ਵੀ ਜਿਹੜਾ ਭਰਾ ਖਰੀਦਦਾ ਉਹ ਕੋਲੇ ਆ ਕੇ ਕਿਸੇ ਟਾਈਮ ਫਿਰ ਵੀ ਤਸੱਲੀ ਕਰ ਸਕਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਨੇ ਨਾ। ਆਪਾਂ ਤੁਹਾਨੂੰ ਜਿੰਨੀ,
ਇਹਦਾ ਬਾਈ ਕੱਟੀ ਟੀਕੇ ਦੇ ਕਾਬਲ ਹੀ ਆ ਲੱਖੇ ਹੁਣ।
ਹਾਂ ਇਹ ਤਾਂ ਚਾਹੇ ਅੱਜ ਭਰਾ ਵਾਲੀ ਚਾਹੇ ਵੀਹ ਦਿਨਾਂ ਭਰਾ ਵਾਲੇ ਕਰਮ ਵਾਲੀ।
ਹਾਂ ਵਜਨ ਵਾਲੀ ਐ ਨਹੀਂ ਫਿੱਕੀ ਫੁੱਕੀ ਵੀ ਹੈ ਨੀ ਗੀ, ਵਜਨ ਵਜਨ ਵੀ ਟੀਕੇ ਦੇ ਕਾਬਲ ਆ ਪੂਰਾ।
ਹਾਂ ਆ ਇਦੂ ਉੱਚੀ ਦਾ ਫਿਰ ਹੁਣ ਇਦੂ ਵਜਨ ਤਾਂ ਕੀ ਕਰੂ ਯਾਰ ਫਿਰ।
ਹਾਂ
ਹੂੰ ਬਾਕੀ ਚਾਲ ਵੀ ਪੂਰੀ ਖੁੱਲੀ ਡੁੱਲੀ ਆ ਕਰਮ ਵਾਲੀ ਦੀ, ਚੰਗੀ ਆ ਕੱਟੀ। ਤਾਂ ਇੱਥੋਂ ਬੈਕ ਸਾਈਡ ਦੁਬਾਰਾ ਦੇਖ ਲਓ। ਤੇ ਸੁਖਵਿੰਦਰ ਇਹ ਗੱਡੀ ਆਪਾਂ ਕੀ ਰੇਟ ਕਰਾਂਗੇ ਫਿਰ ਆਪਾਂ ਲੈਣ ਦੇਣ ਜਾ?
ਇਹਦਾ ਬਾਈ ਬਿਆਲੀ ਹਜ਼ਾਰ ਰੁਪਈਆ।
ਚਾਲੀ ਚਾਲੀ ਕਰ ਲਵਾਂਗੇ ਸਾਰਾ ਹੁਣ।
ਚੱਲ ਚਾਲੀ ਕਰ ਦੇ, ਤੇਰੇ ਆਖੇ ਕਰ ਦਿੰਦੇ ਆ ਯਾਰ, ਇਹਦਾ ਕੱਲੀ ਦਾ ਚਾਲੀ ਕਰ ਲਾ।
ਇਹਨਾਂ ਦੋਨਾਂ ਇਹਨਾਂ ਦੋਨਾਂ ਦਾ ਚਾਲੀ ਕਰਤਾ ਤੇ ਇਹਦਾ ਇਕੱਲੀ ਦਾ ਚਾਲੀ, ਅੱਸੀ ਹੈ। ਤੇ ਜੇ ਤਿੰਨੇ ਲੈ ਗਏ ਫੇਰ ਮਾਨ ਤਾਂ ਹੋ ਤਿੰਨਾਂ ਦਾ ਸੌ ਕਿਲੋਮੀਟਰ ਤੱਕ ਦਾ ਕਿਰਾਇਆ ਬਾਈ ਦੂ, ਸੌ ਕਿਲੋਮੀਟਰ ਕਿਰਾਇਆ ਜਿੰਨਾ ਚਾਹੇ ਪੰਜ ਹਜ਼ਾਰ ਲੱਗ ਜੇ ਕਿਰਾਇਆ, ਗੱਲ ਨਿਬੜ ਗਈ।
ਸੌ ਕਿਲੋਮੀਟਰ ਪਹੁੰਚ ਫਰੀ, ਤਿੰਨੇ ਇਕੱਠਿਆਂ ਲੈਂਦਾ ਕੋਈ, ਸੌ ਕਿਲੋਮੀਟਰ ਪਹੁੰਚ ਫਰੀ ਆਪੇ ਦੇ ਦੂੰਗਾ ਸੌ ਕਿਲੋਮੀਟਰ ਦਾ,
ਠੀਕ ਹੈ, ਸੌ ਕਿਲੋਮੀਟਰ ਤੱਕ ਦਾ।
ਸੌ ਕਿਲੋਮੀਟਰ ਦਾ ਕਿਰਾਇਆ ਦੇਵਾਂਗੇ ਆਪਾਂ। ਹਾਂ
ਸੌ ਇਹ ਵੀ ਨਹੀਂ ਜੀ ਸੌ ਦਾ ਪਚਾਨਵੇਂ ਜੀ ਇੱਕ ਸੌ ਪੰਜ ਤਾਂ ਵੀ ਕੋਈ ਦਿੱਕਤ ਵੀ ਤੁਸੀਂ ਕਹੋ ਇੱਕ ਸੌ ਇੱਕ ਬਣ ਕੇ ਦੇਣਾ ਨਹੀਂ ਬਾਈ ਨੇ, ਇੱਕ ਸੌ ਪੰਜ ਤੱਕ ਵੀ ਚੱਲ ਜੂ, ਕੋਈ ਗੱਲ ਨਹੀਂ।
ਹਾਂ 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 ਉਹ ਤਾਂ ਬਾਈ ਵੱਖਰੀ ਗੱਲ ਲੱਖੇ।
ਜੇ ਹੁਣ ਸੌ ਦਾ ਡੇਢ ਸੌ ਆ ਤਾਂ ਫਿਰ ਵੱਖਰੀ ਗੱਲ। ਹਾਂ ਫਿਰ ਪੰਜਾਹ ਕਿਲੋਮੀਟਰ ਦਾ ਕਿਰਾਇਆ ਤੁਸੀਂ ਦੇ ਦਿਓ।
ਬਾਕੀ ਬਈ ਚੀਜ਼ ਆ, ਕੁਆਲਿਟੀ ਆ, ਦੇਖ ਇਹਦਾ ਆਪਾਂ ਨੂੰ ਪਤਾ ਸੀ, ਆਪਾਂ ਕਹਿਤਾ ਉਹਦਾ ਆਪਾਂ ਨੂੰ ਪਤਾ ਹੀ ਨਹੀਂ, ਆਪਾਂ ਕਿਹਾ ਹੀ ਨਹੀਂ ਕਿਸੇ ਦਾ, ਜਿਹੜਾ ਆਪਾਂ ਨੂੰ ਜਿਵੇਂ ਬੰਦੇ ਨੇ ਦੱਸਿਆ ਆਪਾਂ ਉਹ ਜੋਕਰ ਦੱਸਦਾ।
ਹਾਂ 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 ਨਹੀਂ ਬਾਈ ਕੱਟਿਆਂ ਦੇਖੋ ਬਣਤਰ ਸ਼ਰੀਰ ਨਹੀਂ ਸੋਹਣੀ ਨਾ ਕੱਟਾਂ ਦੀ, ਇਹ ਕੱਟਾਂ ਸੋਹਣਾ ਯਾਰ, ਨਹੀਂ ਇੱਦਾਂ ਨਹੀਂ ਹੈ।
ਹਾਂ।
ਤੇ ਬਾਕੀ ਉਹ ਕੱਟੀ ਵੱਖਰੀ ਬਣਾਵਟ ਹੈ, ਇਹਨਾਂ ਦੀ ਵੱਖਰੀ ਬਣਾਵਟ ਹੈ। ਤੇ ਤਿੰਨ ਕੱਟਾਂ ਬਾਈ ਦਾ ਪਿੰਡ ਜਿਉਂ ਦਾ, ਤਹਿਸੀਲ ਤਾਂ ਆਪਣਾ ਲਾਗੀ ਫੂਲ ਨੂੰ, ਤੇ ਜ਼ਿਲ੍ਹਾ ਲੱਗ ਗਿਆ ਮਿੱਤਰੋ ਬਠਿੰਡਾ। ਠੀਕ ਹੈ, ਤੇ ਸੰਪਰਕ ਨੰਬਰ ਸਕਰੀਨ ਤੇ ਹੈ। ਹੁਣ ਜਿਹੜੇ ਭਰਾ ਨੂੰ ਕੱਟਾਂ ਪਸੰਦ ਆਉਣੀਆਂ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।